D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੇ ਪਹੁੰਚੇ ਸੀ, ਜਿੱਥੇ ਇਹ ਵੀਰ ਆਏ ਨੇ ਘੋੜੇ ਨਾਬ ਤੋਂ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਤੁਸੀਂ ਕਿਸਾਨੀ ਅੰਦੋਲਨ ਚ ਆਏ ਸੀ ਤੇ ਕੀ ਕੁਛ ਅ, ਅ, ਰਿਹਾ ਉੱਥੇ? ਅੱਜ ਮਹਾਪੰਚਾਇਤ ਸੀ।
ਸਭ ਤੋਂ ਪਹਿਲਾਂ ਵੀਰ ਤੁਹਾਡਾ ਧੰਨਵਾਦ, ਤੁਸੀਂ ਸਾਡੀ ਅੱਗੇ ਲੈ ਕੇ ਆ ਰਹੇ ਹੋ। ਤੇ ਮੇਰਾ ਪਿੰਡ ਹੈਗਾ ਘੋੜਨਾਵਾ, ਅਸੀਂ ਪਿੰਡ ਘੋੜਨਾਵਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਹੈ।
ਹਾਂਜੀ।
ਅਸੀਂ ਆਪਣਾ ਚਾਰ ਤਰੀਕ ਨੂੰ, ਅੱਜ ਦੀ ਨੂੰ ਲੰਗਰ ਲੈ ਕੇ ਆਏ ਆ ਤੇ ਪਿੰਡ ਘੋੜਨਾ ਵੱਲੋਂ ਬਹੁਤ ਤਿੰਨ ਚਾਰ ਟਰੈਕਟਰ ਨੇ ਸਾਡੇ ਤੇ ਬੱਸਾਂ ਵੀ ਆਈਆਂ ਨੇ।
ਅੱਛਾ, ਅੱਛਾ ਜੀ। ਅੱਛਾ ਜੀ।
ਆਪਾਂ ਸੇਵਾ ਵਾਸਤੇ ਆਏ ਆ ਇੱਥੇ ਖਨੌਰੀ ਬਾਰਡਰ ਤੇ।
ਹਾਂਜੀ ਹਾਂਜੀ।
ਹਾਂ, ਕਿਸਾਨੀ ਤੌਰ ਤੇ ਆਪਣਾ ਮੁੱਦਾ ਜਿਹੜਾ ਕਿਸਾਨੀ ਤੌਰ ਤੇ ਆਪਾਂ ਉਹਨੂੰ ਲੈ ਕੇ ਆਇਆ, ਤਾਂ ਕਰਕੇ ਲੰਗਰ ਦੀ ਸੇਵਾ ਕੀਤੀ ਹੈ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲੰਗਰ ਖੁੱਲਾ ਚੱਲਿਆ ਜੀ?
ਖੁੱਲਾ ਲੰਗਰ ਚੱਲਿਆ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਅੰਦੋਲਨਾਂ ਦੇ ਵਿੱਚ ਲੰਗਰ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ। ਇਹ ਕਿਸਾਨ ਨੌਜਵਾਨ ਨੇ ਜਿਹੜੇ ਲੰਗਰ ਲੈ ਕੇ ਆਏ ਨੇ, ਲੰਗਰ ਦੀ ਬਹੁਤ ਜ਼ਿਆਦਾ ਵੱਡੀ ਲੋੜ ਲੰਗਰ ਦੀ ਹੁੰਦੀ ਹੈ। ਅੱਜ ਦਾ ਇਕੱਠ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦਾ ਇਕੱਠ ਜਿਹੜਾ ਪੰਜਾਬ ਲੈਵਲ ਤੇ, ਮੈਂ ਕਿਹਾ ਵੀ ਪੂਰੇ ਪੰਜਾਬ ਲੈਵਲ ਤੇ ਫੁੱਲ ਇਕੱਠ ਸੀਗਾ, ਘੱਟੋ ਘੱਟ ਵੀਹ ਤੀਹ ਕਿਲੋਮੀਟਰ ਦਾ ਇਹਦਾ ਇਕੱਠ ਸੀਗਾ। ਬਹੁਤ ਜ਼ਿਆਦੇ, ਹਾਂ।
ਅੱਛਾ ਜੀ। ਕਿੰਨੇ ਕੁ ਦਾ ਹਜ਼ਾਰਾਂ 'ਚ ਜਾਂ ਲੱਖਾਂ 'ਚ ਹੋ ਸਕਦਾ ਇਹ ਇਕੱਠ?
ਕਰੋੜਾਂ ਦੇ ਵਿੱਚ ਹੋ ਸਕਦਾ ਜੀ, ਲੱਖਾਂ।
ਲੱਖਾਂ ਦੇ ਵਿੱਚ ਇਕੱਠ ਸੀਗਾ ਜੀ, ਹਾਂਜੀ।
ਬਹੁਤ ਜ਼ਿਆਦਾ ਇਕੱਠ ਸੀਗਾ। ਟਰੈਕਟਰ ਟਰਾਲੀਆਂ, ਲੋਕ ਬੱਸਾਂ ਦੇ ਵਿੱਚ ਵੀ ਆਏ ਆ, ਸਕੂਲਾਂ ਦੀਆਂ ਬੱਸਾਂ ਲੈ ਕੇ ਆਇਆ। ਤੁਸੀਂ ਸੋਚ ਸਕਦੇ ਹੋ, ਸਕੂਲਾਂ ਦੀਆਂ ਬੱਸਾਂ ਤੇ ਆਪਣੀ ਜਿਹੜੀਆਂ ਆਮ ਬੱਸਾਂ ਹੁੰਦੀਆਂ ਉਹ ਲੈ ਕੇ ਆਇਆ।
ਹਾਂਜੀ,
ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਤੁਹਾਨੂੰ ਵੀ ਖੁਦ ਪਤਾ ਹੋਣਾ ਚਾਹੀਦਾ ਵੀ ਕਿੰਨਾ ਇਕੱਠ ਹੋਣਾ।
ਕੀ ਲੱਗਦਾ ਹੈ, ਜਿੱਤ ਮਿਲੂਗੀ?
ਜਿੱਤ ਮਿਲੂਗੀ, ਸੌ ਪਰਸੈਂਟ ਮਿਲੂਗੀ, ਜਿੱਤਾਂਗੇ। ਤੇ ਇਹ ਨਹੀਂ ਹੈਗਾ ਵੀ ਅੱਜ ਅਸੀਂ ਚਾਰ ਤਰੀਕ ਨੂੰ ਆ ਗਏ ਵੀ ਅਸੀਂ ਆਣਾ ਨਹੀਂ ਹੈਗਾ, ਬਾਰ-ਬਾਰ ਆਵਾਂਗੇ।
ਹਾਂਜੀ। ਹਾਂਜੀ।
ਬਾਰ-ਬਾਰ ਲੰਗਰ ਲੈ ਕੇ ਆਵਾਂਗੇ।
ਹਾਂਜੀ।
ਬਾਰ-ਬਾਰ ਹੀ ਆਵਾਂਗੇ, ਡੇਲੀ ਵਾਲਾ ਕੰਮ ਹੈ, ਕਿਉਂਕਿ ਅਸੀਂ ਨੇੜੇ ਦੇ ਆ, ਤਾਂ ਕਰਕੇ ਅਸੀਂ ਲੰਗਰ ਲੈ ਕੇ ਬਾਰ-ਬਾਰ ਹੀ ਆਵਾਂਗੇ।
ਹਾਂਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਤੁਸੀਂ ਹਾਂਜੀ, ਦੇਖ ਸਕਦੇ ਹੋ ਟਰਾਲੀ ਲੈ ਕੇ ਆਏ ਸੀ ਇਹ ਵੀਰ, ਕਈ ਟਰਾਲੀਆਂ ਤੇ ਗੱਡੀਆਂ ਲੈ ਕੇ ਆਏ ਸੀ।
ਹਾਂਜੀ, ਬਹੁਤ ਧੰਨਵਾਦ ਜੀ।
ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ, ਪਰ ਇੱਥੇ ਲੰਗਰ ਹੈ ਜਿਹੜਾ ਗੁਰੂ ਕਾ, ਇੱਥੇ ਲੰਗਰ ਦੀ ਕੋਈ ਤੋੜ ਨਹੀਂ। ਕਿਸਾਨ ਤੇ ਆਪ ਲੰਗਰ ਲੈ ਕੇ ਪਿੰਡੋਂ ਪਿੰਡੀ ਆਉਂਦੇ ਨੇ, ਨੇੜੇ ਦੇ ਪਿੰਡ ਨੇ ਜਿਹੜੇ। ਤੇ ਜੁੜੇ ਰਹੋ D eleven news Punjab ਦੇ ਨਾਲ, ਦੇਵਾਂਗੇ ਤੁਹਾਨੂੰ ਹਰ ਰਿਪੋਰਟ।